ਮਾਤਾ ਚਿੰਤਪੂਰਨੀ ਦੇ ਮੇਲੇ ਦੇ ਸੰਬੰਧ ਵਿੱਚ ਪੁਤਲੀ ਘਰ ਵਿਖੇ ਸਿੰਘ ਪਗੜੀ ਹਾਊਸ ਵੱਲੋਂ ਲੰਗਰ ਲਗਾਇਆ ਗਿਆ। ਲੰਗਰ ਸੇਵਾ ਵਿੱਚ ਉਚੇਚੇ ਤੌਰ ਤੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਲੰਗਰ ਸੇਵਾ ਨਿਭਾਈ। ਇਸ ਮੌਕੇ ਕਾਉਂਸਲਰ ਵਿਕਾਸ ਸੋਨੀ, ਤਰੁਣ ਅਰੋੜਾ, ਵਰੁਣ ਅਰੋੜਾ, ਕਰਨ ਅਰੋੜਾ, ਸਿੰਪਲ ਅਰੋੜਾ, ਅਨੂ ਗਵਾਲਾ, ਜਤਿੰਦਰ ਸਿੰਘ ਭੱਲਾ, ਅਮਰੀਕ ਅਰੋੜਾ, ਜਤਿੰਦਰ ਮੁਕੇਸ਼ ਅਰੋੜਾ ਮੌਜੂਦ ਸਨ।
ਅੱਜ ਪਗੜੀ ਹਾਊਸ, ਸਿੰਘ ਪਗੜੀ ਹਾਊਸ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਚਿੰਤਪੂਰਨੀ ਜੀ ਦੇ, ਤੁਹਾਨੂੰ ਪਤਾ ਹੈ, ਉਹਨਾਂ ਦਾ ਜੱਗ ਵੀ ਆ, ਸਾਉਣ ਦਾ ਮਹੀਨਾ ਹੈ, ਸ਼ਿਵ ਜੀ ਭੋਲੇ ਭੰਡਾਰੀ ਮਹਾਰਾਜ ਜੀ ਦਾ। ਸੋ ਇਹਨਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਥੇ ਬਹੁਤ ਵੱਡਾ ਲੰਗਰ ਜਿਹੜਾ ਹੈ ਉਹ ਲਾਇਆ ਹੈ। ਸੋ ਇਹ ਪਰਿਵਾਰ ਜਿਹੜਾ ਸੇਵਾ ਕਰਨ ਵਾਲਾ ਪਰਿਵਾਰ ਹੈ। ਇਹਨਾਂ ਦੇ ਫਾਦਰ ਸਾਹਿਬ ਉਹ ਵੀ ਬੜੀ ਸੇਵਾ ਕਰਦੇ ਸੀ, ਉਹਨੇ ਬੱਚੇ ਜਿਹੜੇ ਨੇ ਇਹ ਬੜੀ ਸੇਵਾ ਕਰਦੇ ਨੇ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਸੋ ਪਰਮਾਤਮਾ ਕਰੇ ਇਸ ਤਰ੍ਹਾਂ ਹੀ ਇਹ ਸੇਵਾ ਕਰਦੇ ਰਹਿਣ। ਮਹਾਰਾਜ ਦੀ, ਸ਼ੰਕਰ ਭੋਲੇ ਭੰਡਾਰੀ ਜੀ ਦੇ ਮਾਨ ਕਿਰਪਾ ਬਣੀ ਰਵੇ ਇਸ ਪਰਿਵਾਰ ਤੇ।
ਮੈਂ ਬਹੁਤ ਬਹੁਤ ਵਧਾਈ ਦਿੰਦਾ ਵਿਨੋਦ ਕੁਮਾਰ ਅਰੋੜਾ ਜੀ, ਸਾਡੇ ਮੇਰੇ ਬੜੇ ਮਿੱਤਰ ਸੀ, ਉਹਨਾਂ ਦੇ ਬੱਚੇ ਉਹਨਾਂ ਦੀ ਹੀ ਜਿਸ ਤਰ੍ਹਾਂ ਉਹਨਾਂ ਨੇ ਰੂਟੀਨ ਬਣਾਈ ਸੀ ਹਰ ਸਾਲ ਲੰਗਰ ਲਾਉਣ ਦੀ, ਉਹ ਉਹਨਾਂ ਦੀ ਉਸੇ ਤਰ੍ਹਾਂ ਨਿਭਾ ਰਹੇ ਨੇ।